ਸਾਵਣ ਦੇ ਮਹੀਨੇ ਵਿੱਚ ਬੰਨ੍ਹ ਦੇਵੋ ਹਰੀ ਚੂੜੀਆਂ ਇਸ ਦਰਖਤ ਤੇ। ਸਾਵਣ ਮਹੀਨੇ ਦੀ ਬਹੁਤ ਬਹੁਤ ਵਧਾਈ ਹੋਵੇ। ਸਾਵਣ ਮਹੀਨਾ ਭਗਤੀ ਦਾ ਮਹੀਨਾ ਮੰਨਿਆ ਜਾਂਦਾ ਹੈ। ਇਸ ਦੌਰਾਨ ਸੁੱਕੇ ਪਏ ਬਾਗ ਅਤੇ ਚਾਰ ਚੁਫੇਰਾ ਹਰਾ ਭਰਾ ਹੋ ਜਾਂਦਾ ਹੈ। ਹਰ ਪਾਸੇ ਹਰਿਆਲੀ ਹੀ ਹਰਿਆਲੀ ਦਿਖਾਈ ਦਿੰਦੀ ਹੈ। ਸਾਵਣ ਦਾ ਮਹੀਨਾ ਭਗਵਾਨ ਭੋਲੇਨਾਥ ਦਾ ਪਿਆਰਾ ਮਹੀਨਾ ਹੈ। ਇਸ ਮਹੀਨੇ ਵਿੱਚ ਭਗਵਾਨ ਸ਼ਿਵ ਜੀ ਦੀ ਪੂਜਾ ਕਰਨ ਨਾਲ ਉਹ ਖੁਸ਼ ਹੁੰਦੇ ਹਨ। ਕਈ ਲੋਕ ਇਸ ਮਹੀਨੇ ਵਿੱਚ ਵਰਤ ਵੀ ਰੱਖਦੇ ਹਨ। ਉਹਨਾਂ ਨੂੰ ਪੂਰਾ ਮਹੀਨਾ ਲਸਣ ਪਿਆਜ਼ ਨਹੀਂ ਖਾਣਾ ਚਾਹੀਦਾ ਅਤੇ ਕਿਸ ਦਾ ਜੂਠਾ ਭੋਜਨ ਵੀ ਨਹੀਂ ਕਰਨਾ ਚਾਹੀਦਾ। ਚੈਨਲ ਤੇ ਜੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਅੰਤ ਤੱਕ ਦੇਖੋ ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਸਾਵਣ ਦੇ ਮਹੀਨੇ ਵਿੱਚ ਮਾਤਾ ਲక్ష్ਮੀ ਉਤਪੰਨ ਹੋਈ ਸੀ ਅਤੇ ਧਨ ਦੀ ਦੇਵੀ ਦਾ ਦਰਜਾ ਵੀ ਮਾਤਾ ਲక్ష్ਮੀ ਨੂੰ ਸਾਵਣ ਮਹੀਨੇ ਵਿੱਚ ਹੀ ਮਿਲਿਆ ਸੀ। ਹੁਣ ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੀ। ਇਸ ਦਰਖਤ ਨੂੰ ਬੰਨ੍ਹ ਦੇਵੋ ਹਰੀ ਚੂੜੀ। ਇਸ ਦਰਖਤ ਨੂੰ ਸਾਵਣ ਵਿੱਚ ਹਰੀ ਚੂੜੀ ਬੰਨ੍ਹਣ ਨਾਲ ਮਨੋਕਾਮਨਾ ਪੂਰਨ ਹੁੰਦੀ ਹੈ ਅਤੇ ਆਉਣ ਵਾਲਾ ਸਮਾਂ ਵੀ ਖੁਸ਼ੀਆਂ ਭਰਿਆ ਹੋਵੇਗਾ, ਦੁੱਖਾਂ ਕਲੇਸ਼ਾਂ ਦਾ ਨਾਸ਼ ਹੋ ਜਾਵੇਗਾ। ਹਰੀ ਚੂੜੀ ਸਾਵਣ ਦੇ ਮਹੀਨੇ ਵਿੱਚ ਬਹੁਤ ਮਹੱਤਵ ਰੱਖਦੀ ਹੈ। ਹਰਾ ਰੰਗ ਪ੍ਰਕਿਰਤੀ ਦਾ ਸਰੂਪ ਮੰਨਿਆ ਜਾਂਦਾ ਹੈ। ਇਸ ਲਈ ਹਰ ਔਰਤ ਨੂੰ ਸਾਵਣ ਦੇ ਮਹੀਨੇ ਵਿੱਚ ਹਰੇ ਰੰਗ ਦੀ ਚੂੜੀ ਜ਼ਰੂਰ ਪਾਉਣੀ ਚਾਹੀਦੀ ਹੈ। ਜੋ ਮਾਤਾਵਾਂ, ਭੈਣਾਂ, ਬੇਟੀਆਂ ਭਗਵਾਨ ਸ਼ਿਵ ਜੀ ਦੀ ਪੂਜਾ ਕਰਦੀਆਂ ਹਨ, ਉਹਨਾਂ ਨੂੰ ਹਰੇ ਰੰਗ ਦੇ ਕੱਪੜੇ ਜ਼ਰੂਰ ਪਾਉਣੇ ਚਾਹੀਦੇ ਹੈ। ਭੁੱਲ ਕੇ ਵੀ ਨੀਲੇ ਅਤੇ ਕਾਲੇ ਕੱਪੜੇ ਨਹੀਂ ਪਾਉਣੇ ਚਾਹੀਦੇ। ਇਸ ਤਰ੍ਹਾਂ ਕਰਨ ਨਾਲ ਪਤੀ ਤੇ ਕਸ਼ਟ ਆਉਂਦੇ ਹਨ। ਹਰੀ ਚੂੜੀ ਦਰਖਤ ਤੇ ਬੰਨ੍ਹਣ ਨਾਲ ਤੁਹਾਡਾ ਦੁੱਖ, ਦਰਦ, ਕਲੇਸ਼, ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਇਹ ਦਰਖਤ ਹੈ ਸ਼ਮੀ ਦਾ ਬੂਟਾ। ਸਾਵਣ ਦੇ ਮਹੀਨੇ ਪਹਿਲੇ ਸੋਮਵਾਰ ਇਸ ਤੇ ਹਰੀ ਚੂੜੀਆਂ ਜਾਂ ਹਰਾ ਰਿਬਨ ਜ਼ਰੂਰ ਬੰਨ੍ਹਣਾ ਚਾਹੀਦਾ ਹੈ। ਸ਼ਮੀ ਦੇ ਬੂਟੇ ਦੀ ਜੜ੍ਹ ਵਿੱਚ ਕੱਚੀ ਲੱਸੀ ਪਾਉਣ ਨਾਲ ਵੀ ਖੁਸ਼ੀਆਂ ਦੀ ਪ੍ਰਾਪਤੀ ਹੁੰਦੀ ਹੈ। ਨੰਬਰ ਦੋ, ਧਤੂਰੇ ਦਾ ਬੂਟਾ। ਇਸ ਬੂਟੇ ਤੇ ਹਰੀ ਚੂੜੀ ਬੰਨ੍ਹਣ ਨਾਲ ਦੁਸ਼ਮਣਾਂ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਤਿੰਨ ਹੈ ਬੇਲ ਦਾ ਬੂਟਾ। ਇਸ ਬੂਟੇ ਤੇ ਵੀ ਹਰੀ ਚੂੜੀ ਬੰਨ੍ਹਣ ਨਾਲ ਘਰ ਖੁਸ਼ੀਆਂ ਨਾਲ ਭਰ ਜਾਂਦਾ ਹੈ। ਚਾਹੋ ਤਾਂ ਤੁਸੀਂ ਹਰੀ ਚੁੰਨੀ ਨਿੰਮ ਦੇ ਦਰਖਤ ਤੇ ਵੀ ਬੰਨ੍ਹ ਸਕਦੇ ਹੋ। ਮਿਸ਼ਰੀ ਵਾਲਾ ਦੁੱਧ ਨਿੰਮ ਦੀ ਜੜ੍ਹ ਵਿੱਚ ਪਾ ਸਕਦੇ ਹੋ। ਇਹ ਚੂੜੀਆਂ ਚਾਹੇ ਤੁਸੀਂ ਕਿਸੇ ਵੀ ਬੂਟੇ ਤੇ ਬੰਨ੍ਹਣੀਆਂ ਹੋਣ, ਪਰ ਸਾਵਣ ਦੇ ਪਹਿਲੇ ਸੋਮਵਾਰ ਹੀ ਬੰਨ੍ਹਣੀਆਂ ਹਨ। ਇਸ ਤਰ੍ਹਾਂ ਕਰੋਗੇ ਤਾਂ ਘਰ ਵਿੱਚ ਬਰਕਤ, ਖੁਸ਼ਹਾਲੀ ਆ ਜਾਵੇਗੀ। ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ।